ਸਾਫ਼ ਦੀ ਗੱਲ ਹੈਗੀ ਹੈ, ਰੋ- ਰੋਜ਼ੀ ਰੋਟੀ ਇਹਨਾਂ ਨੇ ਸਾਂਭਣੀ ਹੈ, ਤਾਂ ਤੁਸੀਂ ਇਹਨਾਂ ਨੂੰ ਠੀਕ ਕਰਕੇ ਕੰਮ ਚਲਾ ਲਓ। ਪਿਛਲੀ ਵਾਰ ਮੈਂ ਆਇਆ ਸੀ, ਤੁਹਾਡਾ ਅੱਜ ਦੀ ਤਰੀਕ ਤੋਂ ਘੱਟੋ ਘੱਟ ਨਹੀਂ ਤਾਂ ਦਸ ਗੁਣਾ ਬਿਹਤਰ ਕੰਮ ਸੀਗਾ। ਅੱਜ ਤੁਸੀਂ ਦਸ ਗੁਣਾ ਤਾਂ ਘੱਟ, ਮਤਲਬ ਮਾੜੇ ਕਾ ਹਾਲਾਤ 'ਚ ਬੈਠੇ ਆ ਆਪਾਂ। ਸੋ ਇਹ ਠੀਕ ਨਹੀਂ ਹੈਗਾ। ਇਸ ਤੋਂ ਹੀ ਪਤਾ ਚੱਲਦਾ ਵੀ ਨਲਾਇਕੀਆਂ ਕਾਰਨ ਹੋ ਰਿਹਾ ਇਹ। ਬਾਕੀ ਬੀਡੀਓ ਸਾਹਿਬ ਨੂੰ ਜੋ ਮਤਲਬ ਬਹਿ ਕੇ ਹੁਣ ਏਡੀ ਸਾਹਿਬ ਨਾਲ ਸਾਰਾ ਡਿਸਕਸ ਕਰਕੇ ਜੋ ਕਰਵਾਉਣਾ ਹੈਗਾ ਕਰਵਾ ਲਈਏ ਯਾਰ। ਇਕੱਲੇ ਡਿਵੈਲਪਮੈਂਟ ਦੇ ਨਾਮ ਤੇ ਹੀ ਨਾ ਇਹ ਕਰੀ ਜਾਣ, ਹਰ ਵਾਰੀ ਡਿਵੈਲਪਮੈਂਟ ਦਾ ਪਾ ਦਿੰਦੇ, ਆਪਣਾ ਕੰਮ ਦੇਖਦੇ ਨਹੀਂ।
ਸਰ, ਰੱਤਾ ਟਿੱਬਾ ਗਊਸ਼ਾਲਾ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ, ਮਤਲਬ DC ਸਾਹਿਬ ਵੀ ਪਹੁੰਚੇ ਹੋ ਪਹੁੰਚੇ ਸੀ ਤੇ ਤੁਸੀਂ ਵੀ ADC ਸਾਹਿਬ ਪਹੁੰਚੇ ਹੋ, ਤੇ ਜਿਹੜਾ ਗਾਈਆਂ ਦਾ ਹਾਲ ਮਾੜਾ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਸ ਤਰ੍ਹਾਂ ਜੀ, ਜਿਹੜਾ ਇੱਥੇ ਮੈਨੇਜਰ ਲੱਗਿਆ, ਸਟਾਫ ਲੱਗਿਆ, ਉਹਨਾਂ ਨੂੰ ਇੱਕ ਵਾਰ ਵਾਰਨਿੰਗ ਦੇ ਦਿੱਤੀ ਹੈ, because ਪਹਿਲਾਂ ਵੀ ਮੈਂ ਵਿਜ਼ਿਟ ਕੀਤਾ ਸੀਗਾ, ਦੋ ਚਾਰ ਵਾਰ ਮੈਂ ਪਹਿਲਾਂ ਆ ਚੁੱਕਿਆ, ਡੀ ਸਾਹਿਬ ਵੀ ਆਏ ਆ, ਤੇ ਅਸੀਂ ਇਹ ਨੋਟਿਸ ਕੀਤਾ ਵੀ ਪਹਿਲਾਂ ਅਜੇ ਫੇਰ ਥੋੜ੍ਹਾ ਬਹੁਤ ਠੀਕ ਸੀਗਾ, ਉਹ ਤੋਂ ਬਾਅਦ ਹੁਣ ਜਿਹੜੀ ਹੈਗੀ ਆ ਮੈਨੇਜਮੈਂਟ ਦੀ ਘਾਟ ਹੈਗੀ ਹੈ ਇੱਥੇ। ਇਨਫੈਕਟ ਕੁਛ ਮਹੀਨੇ ਪਹਿਲਾਂ ਜਿਹੜੇ ਢੱਠੇ ਹੈਗੇ ਉਹਨਾਂ ਲਈ ਸੈਪਰੇਟ ਵੀ ਜਿਹੜਾ ਹੈਗਾ ਇੱਧਰ ਆਪਣੇ ਸ਼ੈੱਡ ਸੀਗੇ, ਉਹਨਾਂ ਨੂੰ ਡਿਵੈਲਪ ਕੀਤਾ ਸੀ, ਤੇ ਉਹਦੇ 'ਚ ਜਿਹੜਾ ਉਹਨਾਂ ਦੀ ਛਾਂ ਲਈ ਵੀ ਚਾਦਰਾਂ ਲਾਈਆਂ ਸੀਗੀਆਂ ਤੇ ਜਿਹੜੇ ਗਰਮ ਹਵਾ ਉਹਦੇ ਨਿਕਲਣ ਨੂੰ ਵੀ ਵੈਂਟ ਲਾਏ ਸੀਗੇ। ਸੋ ਮੈਨੇਜਮੈਂਟ ਦਾ ਹੈਗਾ ਜੀ, ਇੱਕ ਵਾਰ ਬਹਿ ਕੇ ਮੈਂ ਇੱਥੇ ਵਰਕਆਊਟ ਕਰੂੰਗਾ ਕੀ ਕੁਛ ਆਪਾਂ ਕਰ ਸਕਦੇ ਹਾਂ, ਕੀ ਕੁਛ ਰਿਕੁਆਇਰਡ ਹੈ। ਬਾਕੀ ਜਿਹੜਾ ਹੈਗਾ ਜੇ ਫਿਰ ਨਹੀਂ ਲਊਗਾ ਤਾਂ ਫਿਰ ਅਸੀਂ ਫਿਰ ਇੱਥੇ ਵੀ ਸਟਾਫ ਹੈ ਉਹ ਸਾਰਾ ਚੇਂਜ ਕਰਾਂਗੇ।
ਕਿੰਨੇ ਦਿਨਾਂ ਦਾ ਅਲਟੀਮੇਟਮ ਦਿੱਤਾ ਜੀ?
ਵੀਹ ਤਰੀਕ ਤਾਈਂ ਦਾ ਕਿਹਾ ਹੈ ਵੀ ਅਪ ਟੂ ਟਵੰਟੀ ਸ਼ੁਰੂ ਕੰਮ ਤਾਂ ਹੁਣੇ ਸ਼ੁਰੂ ਕਰਨਗੇ।
ਕੀ
ਵੀਹ ਤਰੀਕ ਬਾਅਦ ਬੀਡੀਓ ਸਾਹਿਬ ਤਾਂ ਰੈਗੂਲਰਲੀ ਆ ਹੀ ਰਹੇ ਆ, ਤੇ ਉਹ ਜਿਹੜਾ ਹੈਗਾ ਕਈ ਵਾਰ ਹੁੰਦਾ ਵੀ ਬੰਦੇ ਨੂੰ ਐਂ ਲੱਗਦਾ ਵੀ ਧਿਆਨ ਨਹੀਂ ਜਾ ਰਿਹਾ, ਵੀ ਇਹ ਇੱਕ ਹੈ ਥੋੜ੍ਹਾ ਜਿਹਾ ਹਟ ਕੇ ਹੈਗੀ ਹੈ, ਬਟ ਉਹ ਹੁਣ ਮੈਨੇਜਮੈਂਟ ਦਾ ਹੈਗਾ, ਇਹ ਸਹੀ ਕਰਦੇ ਆ ਤਾਂ ਠੀਕ ਹੈ, ਨਹੀਂ ਕਰਦੇ ਤਾਂ ਫਿਰ ਚੇਂਜ ਕਰ ਦਿਓ।
ਤੇ ਤੂੜੀ ਦਾ ਜਿਹੜਾ ਗੱਠਾ ਜਾਂ ਤੂੜੀ ਬਾਹਰ ਪਈ ਇਹ ਵੀ ਅੰਦਰ ਕਰਵਾਉਂਗੇ
ਇਹ ਜਿਹੜਾ ਹੈਗਾ ਜੀ ਆਪਣੇ ਜਿਹੜੇ ਇੱਧਰ ਫਿਲਹਾਲ ਤਾਂ ਤਰਪਾਲ ਟੈਂਪਰੇਰੀ ਹੈਗਾ, ਤੇ ਉਹਦੇ ਜਿਹੜੇ ਸ਼ੈੱਡ ਬਣੇ ਹੋਏ ਆ ਉਹਦੇ 'ਚ ਇੱਕ ਪਾਸੇ ਰੱਖੇ ਹੋਏ ਆ ਤੂੜੀ ਲਈ, ਚਾਰੇ ਲਈ, ਤੇ ਉਹਨਾਂ ਦੀ ਆਪਣੀ ਦੀਵਾਰ ਕਰਕੇ ਉਹਨਾਂ ਦੀ ਕਪੈਸਿਟੀ ਵੱਧ ਜੂਗੀ ਤੂੜੀ, ਫਿਰ ਉਹਦੇ ਅੰਦਰ ਸ਼ਿਫਟ ਕਰ ਦਾਂਗੇ।
ਜਾਂ ਤਰਪਾਲ ਉੱਤੇ ਪਾ? ਹਾਂਜੀ ਹਾਂਜੀ
ਫਿਲਹਾਲ ਜਿੱਥੇ ਪਈ ਹੈਗੀ ਆ ਉੱਥੇ ਅਸੀਂ ਉਹਨੂੰ ਸਹੀ ਤਰੀਕੇ ਨਾਲ ਕਰਕੇ ਉੱਚੀ ਥਾਂ 'ਤੇ ਰਖਾ ਕੇ ਤਰਪਾਲ।
Thank you.